ਹਾਂਜੀ, ਸਤਿ ਸ਼੍ਰੀ ਅਕਾਲ ਯਾਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਉੱਚੀ ਬੋਲ, ਬਹੁਤ ਉੱਚੀ ਨਾ, ਉੱਚੀ ਬੋਲ।
ਨਵਾਂ ਬਲੌਗ ਨਵਾਂ ਬਲੌਗ ਹੈ।
ਤੇ ਉਰੇ ਆਏ ਆ ਬਾਈ ਕੁਝ ਖਾਣ। ਕੀ ਖਾਣਾ? ਵੈਸੇ ਤਾਂ ਅਸੀਂ ਖਾਏ, ਅਸੀਂ ਹੁਣੇ ਹੁਣੇ ਅੰਮ੍ਰਿਤਸਰੀ ਕੁਲਚਾ ਖਾ ਕੇ ਆਏ ਆ, ਬਟ ਕਹਿੰਦੇ ਫਾਸਟ ਫੂਡ ਖਾਣਾ, ਸੋ ਹੇਅਰ ਵੀ ਆਰ।
ਬਹੁਤ ਟੇਸਟੀ ਸੀਗਾ, ਬਹੁਤ ਟੇਸਟੀ ਸੀਗਾ।
ਹਾਂ, ਟੇਸਟੀ ਸੀਗਾ। ਤੇ ਜਿੱਥੋਂ ਅਸੀਂ ਅੰਮ੍ਰਿ- ਅੰਮ੍ਰਿਤਸਰੀ ਕੁਲਚਾ ਖਾਇਆ, ਉਹਨਾਂ ਨੇ ਹੀ ਦੱਸਿਆ, ਕਹਿੰਦੇ ਉਰੇ ਜਾਓ, ਸਾਡਾ ਹੀ ਹੈ, ਤੇ ਇੱਥੋਂ ਫਾਸਟ ਫੂਡ ਖਾ ਲਓ।
ਹੁਣ ਫਾਸਟ ਫੂਡ ਖਾਣਾ ਆਇਆ ਆਪਾਂ।
ਤੇ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਹਰਮੰਦਰ ਸਾਹਿਬ ਦਰਸ਼ਨ ਕਰਨ ਜਾਵਾਂਗੇ, ਠੀਕ ਹੈ। ਬਾਕੀ ਰੂਮ ਆਪਾਂ ਲੈ ਲਿਆ। ਤੇ ਸੱਚ ਹਾਂ, ਸਾਰਿਆਂ ਨੂੰ happy new year.
Happy new year.
ਤੇ ਰੂਮ ਥੋੜਾ ਔਖਾ ਹੀ ਮਿਲਿਆ ਕਿਉਂਕਿ ਭੀੜ ਸੰਗਤ ਬਹੁਤ ਆ, ਹਨਾ। ਤੇ ਫਿਲਹਾਲ ਇੱਕ ਤਰੀਕ ਅੱਜ, ਸਭ ਤੋਂ ਆਪਾਂ ਸਾਲ ਦਾ ਸਟਾਰਟ ਹੀ ਹਰਮੰਦਰ ਸਾਹਿਬ ਤੋਂ ਕਰਿਆ, ਠੀਕ ਹੈ ਜੀ।
ਗੁਰਦੁਆਰੇ।
ਚਲੋ ਹੁਣ ਜੋ ਅਸੀਂ ਮੰਗਾਇਆ ਉਹ ਆਣ ਦਿਓ, ਤੁਹਾਨੂੰ ਦਿਖਾਉਂਦੇ ਹਾਂ, ਫਿਰ ਤੁਹਾਨੂੰ ਦਿਖਾ ਦਿਖਾ ਖਾਂਦੇ ਹਾਂ, ਠੀਕ ਆ। ਕਰੋ ਟੇਸਟ, ਰੱਖ ਕੇ ਦਿੱਤਾ
ਸਪੂਨ ਮੰਗਾਇਆ, ਫੋਕ।
ਚਮਚਾ। ਹੂੰ ਲਓ ਜੀ, ਚਮਚਾ ਆ ਗਿਆ, ਕਾਂਟਾ ਹੈਗੀ ਜਾਨ।
ਇਹਨਾਂ 'ਚ ਤਾਂ ਕਿਹੜੀ ਜਾਨ ਹੋਣੀ ਹੈ, ਮਾੜੀ ਮੋਟੀ ਹੋਈ ਆ।
ਟੇਸਟ ਕਰਕੇ ਦੱਸ ਕੈਸਾ ਹੈ।
ਜਿਵੇਂ ਖਾਂਦੇ ਦਿਖਾਉਂਗੇ ਪਹਿਲਾਂ।
ਟੇਸਟ ਤਾਂ ਕਰ। ਗਰਮ ਹੈ, ਗਰਮ ਹੈ। ਦੱਸੋ ਜਨਾਬ ਕੈਸਾ ਹੈ?
ਗੁੱਡ।
ਟੇਸਟੀ ਹੈ। ਚਲੋ ਹੁਣ ਮੈਂ ਵੀ ਖਾ ਲਾਂ, ਠੀਕ ਹੈ। ਸੰਗਤ ਦੇਖੋ ਜੀ, ਸੰਗਤ। ਇਹ ਮੂਰਤੀ ਉਸ ਟਾਈਮ ਤਾਂ ਨਹੀਂ ਸੀ ਜਿਸ ਟਾਈਮ ਆਪਾਂ ਆਏ ਸੀਗੇ।
ਨਾ, ਉਹੀ ਤਾਂ ਹੀ ਤਾਂ ਮੈਂ ਆਈ ਆ ਤੁਹਾਨੂੰ ਲੈ ਕੇ।
ਇਹ ਹੈਗਾ ਜੀ ਜਲਿਆਂਵਾਲਾ ਬਾਗ।
ਮੈਂ ਸੋਚਿਆ ਇਸ ਟਾਈਮ ਲਾਈਟਿੰਗ ਵਗੈਰਾ ਹੁੰਦੀ ਹੁੰਦੀ ਹੈ ਨਾ, ਉਸ ਟਾਈਮ ਆਪਾਂ ਡੇ ਚ ਆਏ ਸੀਗੇ।
ਹੂੰ ਹੋਰ ਸੁਣਾ ਗਾਟੋ।
All good.
ਅਸੀਂ ਐਕਚੁਅਲੀ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ ਹਲੇ, ਪਰ ਪਹਿਲਾਂ ਕੁਝ ਖਾ ਪੀ ਲਈਏ ਕਿਉਂਕਿ ਅਸੀਂ ਪਟਿਆਲੇ ਤੋਂ ਹੁਣੀ ਡਾਇਰੈਕਟ ਆ ਰਹੇ ਹਾਂ।
ਯੈਸ।
ਓਕੇ, ਸਿੱਧਾ ਪਟਿਆਲੇ ਤੋਂ ਉਰੇ ਲੈਂਡ ਹੋਏ ਹਾਂ ਅਸੀਂ। ਹਾਂਜੀ, ਛਕੋ ਹੈ।
ਆਓ ਫਿਫਟੀ ਫਿਫਟੀ ਕਰੀਏ।
ਗਜਰੇਲਾ ਆਪਾਂ ਖਾ ਲਿਆ, ਕਰ ਲਿਆ ਟੇਸਟ ਗਜਰੇਲਾ। ਫਿਰ ਕਿੱਦਾਂ ਲੱਗਿਆ?
ਟੇਸਟੀ।
ਟੇਸਟੀ।
ਕਾਫੀ।
ਜਿਹੜੀ ਵੀ ਚੀਜ਼ ਅਸੀਂ ਅਸੀਂ ਲਾਸਟ harmandir sahib ਆਏ ਸੀਗੇ, ਫਲੈਸ਼ ਚਲਾਉਣਾ ਇੱਕ ਮਿੰਟ। ਪਿਛਲੀ ਵਾਰ ਅਸੀਂ harmandir sahib ਆਏ ਸੀਗੇ, ਤਿੰਨ ਕੁਲਫੀਆਂ ਕਰਾ ਲਈਆਂ ਸੀ ਖੋਏ ਵਾਲੀਆਂ, ਔਰ ਉਹਦਾ ਟੇਸਟ ਪਾਣੀ 'ਚ ਬਰਫ਼ ਘੋਲੀ ਹੋਈ ਸੀ ਬਸ। ਸੋ ਉਸ ਦਿਨ ਤੋਂ ਅਸੀਂ ਸੋਚਿਆ ਸੀਗਾ ਵੀ ਹਮੇਸ਼ਾ ਨਾ ਇੱਕ ਚੀਜ਼ ਕਰਾਇਆ ਕਰਾਂਗੇ। ਪਹਿਲਾਂ ਅਸੀਂ ਇੱਕ ਅੰਮ੍ਰਿਤਸਰੀ ਕੁਲਚਾ ਕਰਾਇਆ, ਬਹੁਤ ਸਵਾਦ। ਉਸ ਤੋਂ ਬਾਅਦ ਅਸੀਂ ਇੱਕ ਹੋਰ ਕੀ ਕਰਾਇਆ ਸੀ ਆਪਾਂ?
ਉਹ ਸਪਰਿੰਗ ਰੋਲ।
ਸਪਰਿੰਗ ਰੋਲ ਇੱਕ ਪਲੇਟ, ਉਹ ਵੀ ਬਹੁਤ ਸਵਾਦ ਸੀ। ਹੁਣ ਅਸੀਂ ਗਜਰੇਲਾ ਇੱਕ ਪਲੇਟ ਕਰਾਇਆ ਸੀ, ਉਹ ਵੀ ਬਹੁਤ ਸਵਾਦ ਸੀ।
ਦੁੱਧ ਵੀ ਤਾਂ ਪੀਤਾ ਸੀਗਾ।
ਦੁੱਧ ਪੀਤਾ, ਉਹ ਵੀ ਇੱਕ, ਉਹ ਵੀ ਬਹੁਤ ਸਵਾਦ ਸੀ। ਜਿਹੜੀ ਚੀਜ਼ ਅਸੀਂ ਦੋ ਕਰਾ ਲਈ ਆਣਾ, ਦੇਖਿਓ ਉਹਦਾ ਟੇਸਟ ਠੀਕ ਠਾਕ ਹੋਏਗਾ।
It means ਕਿ ਉਹ ਸਵਾਦ ਨਹੀਂ ਆ।
ਇਸੇ ਡਰ ਤੋਂ ਅਸੀਂ ਇੱਕ ਚੀਜ਼ ਕਰਾ ਰਹੇ ਹਾਂ ਔਰ ਉਹ ਟੇਸਟ ਨਹੀਂ ਕਰ ਰਹੀ ਹੈ। ਹੁਣ ਆਪਾਂ ਚੱਲਦੇ ਹਾਂ ਦਰਸ਼ਨ ਕਰ harmandir sahib ਦੇ ਤੇ ਲੰਗਰ ਛਕਣ। ਚਲੋ ਜੀ। ਮੈਨੂੰ ਨਾ ਇਹ ਬਹੁਤ ਸੋਹਣਾ ਲੱਗਦਾ ਸ਼ੁਰੂ ਤੋਂ, ਮਤਲਬ ਸਾਰਾ ਗੁਰਦੁਆਰਾ ਸਾਹਿਬ ਹੀ ਬਹੁਤ ਸੋਹਣਾ ਹੈ, ਪਰ ਐਂਟਰੀ ਜੋ ਫੀਲ ਆਉਂਦੀ ਨਾ ਉਰੇ, ਮਤਲਬ ਅੰਦਰੋਂ ਜੋ ਫੀਲ ਆਉਂਦੀ ਆ, ਉਹ ਸੰਗਤ ਬਹੁਤ ਆ। ਅਗਲਾ ਸਾਡਾ ਪ੍ਰੀਤਾ, ਉਹ Golden Temple.
यार, पर Golden Temple में मजो कुछ अलग ही है।
ਮੱਥਾ ਟੇਕ ਲਿਆ ਜੀ ਆਪਾਂ ਤੇ ਲੰਗਰ ਵੀ ਛਕ ਲਿਆ ਤੇ ਆਪਾਂ ਆ ਗਏ ਹੁਣ ਰੂਮ 'ਚ। ਰੁਮਾਲ ਤਾਰ ਦਈਏ ਯਾਰ। ਤੇ ਬਸ ਲੰਗਰ 'ਚ ਲੰਗਰ ਮਤਲਬ ਤੁਹਾਨੂੰ ਮੈंने ਐਸੇ ਲੰਗਰ ਦੀ ਥੋੜ੍ਹੀ ਜਿਹੀ ਕਲਿੱਪ ਬਣਾ ਲੂੰਗਾ, ਪਰ ਮੈਂ ਕਲਿੱਪ ਬਣਾਉਣੀ ਭੁੱਲ ਗਿਆ ਕਿ ਭੁੱਖ ਲੱਗੀ ਥੋੜ੍ਹੀ ਜਿਹੀ। ਲੰਗਰ ਛਕ ਲਿਆ। ਕਿਉਂ ਪੀਤੇ?
ਨਹੀਂ ਬਹੁਤ।
ਚਲੋ ਹੁਣ ਆਪਾਂ ਨੂੰ ਸਵੇਰੇ ਮਿਲਾਂਗੇ। ਸਵੇਰੇ ਆਪਾਂ ਉਰੋਂ ਟ੍ਰੇਨ ਫੜਨੀ ਹੈ ਰੇਲਵੇ ਸਟੇਸ਼ਨ ਤੋਂ, ਔਰ ਹੈਗੀ ਹੈ ਚਾਰ ਵਜੇ, ਤਾਂ ਤਿੰਨ ਵਜੇ ਉੱਠਣਾ ਪਏਗਾ, ਤਿੰਨ ਵਜੇ ਢਾਈ ਵਜੇ ਉੱਠਣਾ ਪਏਗਾ।
ਨੀਂਦ ਨੀਂਦ ਦਿਖ ਰਹੀ ਹੈ ਤੁਹਾਡੀ ਅੱਖਾਂ 'ਚ।
ਮੇਰੇ ਅੱਖਾਂ ਨੀਂਦ ਦਿਖ ਰਹੀ ਹੈ। ਚਲੋ ਹੁਣ ਬਸ ਸੋਈਏ ਯਾਰ, ਫਿਰ ਸਵੇਰੇ ਕੰਟੀਨਿਊ ਕਰਾਂਗੇ ਇਸੇ ਵਲੌਗ ਨੂੰ।
ਬਹੁਤ।
ਓਕੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਅਗਲਾ ਦਿਨ ਹੈ ਤੇ ਉੱਠ ਚੁੱਕੇ ਸਾਰੇ। ਟਾਈਮ ਹੋ ਰਿਹਾ, ਮੈਂ ਟਾਈਮ ਦੱਸ ਦਿੰਦਾ ਉਹਨੂੰ ਐਗਜ਼ੈਕਟ ਥ੍ਰੀ ਫੋਰਟੀ ਦੇ ਕਰੀਬ ਹੋ ਰਿਹਾ ਨਾ, ਤਿੰਨ ਪੈਂਤੀ ਤਿੰਨ ਚਾਲੀ ਐਵੇਂ ਹੋ ਰਿਹਾ ਹੁਣ। ਤੇ ਚਾਰ ਵੱਜ ਕੇ ਦਸ ਜਾਂ ਚਾਰ ਵੱਜ ਕੇ ਵੀਹ ਮਿੰਟ 'ਤੇ ਆਪਣੀ ਟ੍ਰੇਨ ਹੈ। ਪੈਕਿੰਗ ਸਾਰੀ ਹੋ ਗਈ ਆ ਤੇ ਬਸ ਰੈਡੀ ਆ ਨਿਕਲਣ ਨੂੰ। ਹੁਣ ਚੈੱਕ ਆਊਟ ਕਰਦੇ ਆ ਤੇ ਤੁਹਾਨੂੰ ਰਸਤੇ 'ਚ ਮਿਲਦੇ ਆ, ਦੇਖਦੇ ਆ ਆਟੋ ਵਗੈਰਾ ਦੇਖਦੇ ਆ ਮਿਲਦਾ ਜਾਂ ਫਿਰ ਨਹੀਂ ਮਿਲਦਾ। ਜੇ ਮਿਲਿਆ ਤਾਂ ਆਟੋ ਚੱਲ ਜਾਂਗੇ, ਨਾ ਮਿਲਿਆ ਤਾਂ ਪੈਦਲ ਜਾਣਾ ਪਊਗਾ। ਵੈਸੇ ਤਿੰਨ ਕਿਲੋਮੀਟਰ ਹੈ, ਤਿੰਨ ਜਾਂ ਢਾਈ ਕਿਲੋਮੀਟਰ ਹੋਣਾ। ਤਾਂ ਚਲੋ ਬਾਹਰ ਜਾ ਕੇ ਦੇਖਦੇ ਆ ਪਹਿਲਾਂ। ਦੇਖੋ ਯਾਰ ਹੁਣ ਕਿੰਨੀ ਸ਼ਾਂਤੀ ਆ। ਕਿਉਂ ਸਾਢੇ ਤਿੰਨ ਦੇ ਹਿਸਾਬ ਨਾਲ ਹਾਲੇ ਵੀ ਰੌਣਕ ਹੈ ਆਪਣੇ ਸ਼ਹਿਰ 'ਚ।
ਹੂੰ ਹੂੰ ਸਹੀ ਗੱਲ ਹੈ, ਦੁਕਾਨਾਂ ਵੀ ਖੁੱਲ
ਆਪਣੇ ਸ਼ਹਿਰ 'ਚ ਸਾਢੇ ਤਿੰਨ ਵਜੇ ਕੀ ਹਾਲ ਹੁੰਦਾ। ਤੇ ਚਲੋ ਹੁਣ ਰੇਲਵੇ ਸਟੇਸ਼ਨ ਚੱਲਦੇ ਹਾਂ, ਦੇਖਦੇ ਹਾਂ ਜੇ ਆਟੋ ਮਿਲਦਾ ਆਟੋ, ਨਹੀਂ ਤਾਂ ਪੈਦਲ। ਜਾਮਾ ਮਸਜਿਦ।
ਉਹ ਦੇਖੋ ਆਟੋ ਖੜਾ।
ਨੋ, ਐਵੇਂ ਐਵੇਂ I'm sad.
ਦੱਸਾਂਗੇ, ਸਭ ਦੱਸਦੇ ਹਾਂ। ਹਾਂਜੀ।
ਹਾਂਜੀ।
ਹਾਂਜੀ, ਸਾਰੇ ਕਹਿੰਦੇ ਹਾਂਜੀ ਹਾਂਜੀ ਵੀ ਹੈ।
ਆ ਪੀਓ। ਚਾਰ ਵਜੇ, ਚਾਰ ਵਜੇ ਸਾਡੇ ਵਰਗਿਆਂ ਨੂੰ ਹੋਸ਼ ਵੀ ਨਹੀਂ ਹੁੰਦੀ ਪਿਆ ਨੂੰ।
ਕੈਸੀ ਹੈ ਚਾਹ?
Nice, very tasty.
Nice. ਫਿਲਹਾਲ ਬੱਸ ਸਟੈਂਡ ਆਏ ਆ, ਦੱਸਦੇ ਹਾਂ ਤੁਹਾਨੂੰ ਬੱਸ ਸਟੈਂਡ ਕਿਉਂ ਆਏ ਸੀ ਟ੍ਰੇਨ ਰੇਲਵੇ ਸਟੇਸ਼ਨ ਛੱਡ ਕੇ।
ਸਟਾਰਟ.
ਹਾਂਜੀ, ਤੇ ਆਪਾਂ ਫਿਲਹਾਲ ਦਾ ਬੱਸ ਸਟੈਂਡ ਖੜ੍ਹੇ ਹਾਂ, ਦੱਸ ਦਿੰਦਾ ਕਿਉਂ ਬੱਸ ਸਟੈਂਡ ਖੜ੍ਹੇ ਹਾਂ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕੀ ਹੋਇਆ, ਠੀਕ ਆ। ਆਪਾਂ amritsar harmandir sahib ਤੋਂ ਨਿਕਲੇ, ਠੀਕ ਹੈ, ਆਟੋ ਕਰਾਇਆ ਅਸੀਂ ਅਤੇ ਅਸੀਂ ਚਲੇ ਗਏ ਰੇਲਵੇ ਸਟੇਸ਼ਨ। ਸਾਨੂੰ ਫੋਨ ਘੱਟ ਲਾ ਮਟ ਕਿਉਂ ਮਿੱਠੋ, ਠੰਡ ਜ਼ਿਆਦਾ ਹੈ, ਫੰਬਲਿੰਗ ਹੋ ਰਹੀ ਹੈ।
ਹਿੱਲ ਨਹੀਂ ਰਿਹਾ ਮਾਟੋ।
ਅਤੇ ਅਸੀਂ harmandir sahib ਤੋਂ ਨਿਕਲੇ, ਆਟੋ ਕਰਾਇਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਪਹੁੰਚੇ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਸਾਨੂੰ ਦੱਸਿਆ ਕਿਸੇ ਨੇ ਵੀ ਚਾਰ ਵੱਜ ਕੇ ਵੀਹ ਮਿੰਟ 'ਤੇ ਟ੍ਰੇਨ ਆ ਡੇਰਾ ਬਾਬਾ ਡੇਰਾ ਬਾਬਾ ਨਾਨਕ ਦੀ, ਹੈ ਨਾ, ਕਰਤਾਰਪੁਰ ਸਾਹਿਬ ਜਾਣ ਵਾਸਤੇ ਉੱਥੇ ਜਾਣਾ ਪੈਂਦਾ ਪਹਿਲਾਂ। ਲਾਸਟ ਸਟੇਸ਼ਨ ਆ ਉਹ ਇੰਡੀਆ ਦਾ ਐਕਚੁਅਲੀ ਰੇਲਵੇ ਸਟੇਸ਼ਨ। ਉੱਥੇ ਜਾ ਕੇ ਪਟਰੀ ਖਤਮ ਹੋ ਜਾਂਦੇ ਹਨ। ਸਾਡਾ ਮਨ ਸੀਗਾ ਵੀ ਅਸੀਂ ਟ੍ਰੇਨ 'ਤੇ ਜਾਈਏ ਔਰ ਵਧੀਆ ਐਕਸਪੀਰੀਅੰਸ ਹੋਊਗਾ, ਹੈ ਨਾ, ਪਟਰੀ ਖਤਮ ਹੋਣ ਦੀ ਦੇਖਾਂਗੇ ਪਹਿਲੀ ਵਾਰੀ। ਅਤੇ ਥੋੜ੍ਹੇ ਇਲਾਕਾ ਵੀ ਸੋਹਣਾ ਜਿਹਾ ਉਹ, ਹੈ ਨਾ, ਜਿਵੇਂ ਪੁਰਾਣੇ ਪੁਰਾਣਾ ਪੁਰਾਣਾ ਟਾਈਮ ਥੋੜ੍ਹਾ ਅਸੀਂ ਵਿਟਨੈਸ ਕਰਨਾ ਸੀ, ਬਟ ਹੋਇਆ ਨਹੀਂ। ਸੋ ਪਰ ਟ੍ਰੇਨ ਕੈਂਸਲ ਹੋ ਗਈ। ਉਰੇ ਆਏ, ਫਿਰ ਆਟੋ ਕਰਾ ਕੇ ਪਹਿਲਾਂ harmandir sahib ਤੋਂ ਰੇਲਵੇ ਸਟੇਸ਼ਨ ਗਏ, ਫਿਰ ਰੇਲਵੇ ਰੇਲਵੇ ਸਟੇਸ਼ਨ ਤੋਂ ਆਟੋ ਕਰਾ ਕੇ ਉਰੇ ਬੱਸ ਸਟੈਂਡ ਆਏ। ਹੁਣ ਉਰੇ ਬੈਠੇ ਹਾਂ, ਛੇ ਵੱਜ ਕੇ ਵੀਹ ਮਿੰਟ 'ਤੇ ਕਹਿ ਰਹੇ ਨੇ ਬਾਈ ਹੋਣੀ ਵੀ ਚੱਲੂਗੀ ਬੱਸ, ਬਾਕੀ ਦੇਖਦੇ ਹਾਂ, ਉਰੇ ਲੱਗੂਗੀ। ਆਹ ਆਪਣਾ ਬੋਰਡ ਲੱਗਿਆ ਹੋਇਆ ਉੱਥੇ, ਠੀਕ ਆ।
ਉਹ ਲੱਗਿਆ ਇਸ ਸਾਈਡ, ਉਹ ਲੱਗਿਆ।
ਹਾਂ, ਉਹ ਲੱਗਿਆ ਹੋਇਆ ਡੇਰਾ ਬਾਬਾ ਨਾਨਕ। ਅਤੇ ਜਾ ਕੇ ਉੱਥੇ ਪਹਿਲਾਂ ਹੋਸਪਿਟਲ ਜਾਵਾਂਗੇ, ਰਿਪੋਰਟ ਕਰਾਵਾਂਗੇ ਕਰੋਨੇ ਦੀ ਨੈਗੇਟਿਵ ਵਾਲੀ। ਉਸ ਤੋਂ ਬਾਅਦ ਜਾ ਕੇ ਆਪਾਂ ਕਰਤਾਰਪੁਰ ਕੋਰੀਡੋਰ 'ਚ ਐਂਟਰ ਹੋਵਾਂਗੇ, ਠੀਕ ਹੈ ਜੀ।
ਠੀਕ ਹੈ।
ਆਹ ਲੋਈ ਲੈ ਲਈ ਆਪਾਂ, ਠੰਡ ਬਹੁਤ ਆ।
ਕਿਹਨੇ ਦਵਾਈ ਧੱਕੇ ਨਾਲ? ਮੈਂ ਦਵਾਈ ਆ।
ਪ੍ਰੀਤੇ ਨੇ, ਪ੍ਰੀਤਾ ਦਾ ਕਵਰ ਹੋਇਆ ਫਿਰ ਰਿਹਾ, ਦਿਖਾਈ। ਪ੍ਰੀਤਾ ਦਾ ਕਵਰ ਹੋਇਆ ਫਿਰ ਰਿਹਾ ਪੂਰਾ ਹੈਂ।
ਸੂਟ ਹੋਰ, ਸ਼ਾਲ ਹੋਰ।
ਆਹ ਸੂਟ ਪਾ ਲਿਆ ਕਾਰਟੂਨ ਨੇ।
ਮੈਂ ਬਾਅਦ ਚੋਂ ਦਿਖਾਉਂਗੀ ਪੂਰਾ, ਹਲੇ ਮੈਨੂੰ ਠੰਡ ਬਹੁਤ ਲੱਗ ਰਹੀ ਆ।
ਓਕੇ ਓਕੇ, ਠੀਕ ਹੈ ਠੀਕ ਹੈ। ਇਹ ਨਾ ਮੈਂ ਕੱਲ ਹੀ ਆਈ ਨਾ।
ਕੀ ਐਲਾਨ ਕੀਤਾ ਮੋਦੀ ਨੇ, ਦੁਬਾਰਾ ਦੱਸੋ।
ਡਰਾਈਵਰ ਦਾ ਕੁਛ ਚੱਕਰ ਆ ਵੀ ਕੱਲ੍ਹ ਇੱਕ ਤਰੀਕ ਸੀ ਨਾ, ਨਿਊ ਇਅਰ ਸੀ ਕੱਲ੍ਹ, ਅਤੇ ਕੋਈ ਨਵਾਂ ਰੂਲ ਆਇਆ ਹੋਣਾ ਵੀ ਡਰਾਈਵਰ ਨੂੰ ਪੰਜ ਸਾਲ ਦੀ ਕੈਦ ਆ ਔਰ ਪੰਜ ਲੱਖ ਜੁਰਮਾਨਾ ਅਗਰ
ਹਾਂ। ਹੂੰ।
ਇਸ ਇਸ ਦੇ ਬਿਹਾਫ ਤੇ ਉਹਨਾਂ ਨੇ ਇਹ ਹੜਤਾਲ ਕੀਤੀ ਹੈ ਸਾਰਿਆਂ ਨੇ।
ਵਿੱਚ ਵੱਜਦਾ ਕੋਈ। ਹਾਂਜੀ, ਤਾਂ ਟਰੱਕ ਵਾਲਿਆਂ ਨੇ ਕੋਈ ਪੰਪ ਤੱਕ ਤੇਲ ਨਹੀਂ ਪਹੁੰਚਿਆ, ਕੋਈ ਸਮਾਨ ਨਹੀਂ ਆਇਆ, ਕੋਈ ਜਿਵੇਂ ਖਾਣ ਪੀਣ ਦਾ ਸਮਾਨ ਹੁੰਦਾ ਜਾਂ ਫਿਰ ਸ਼ੋਪਸ 'ਤੇ ਜਾਂਦਾ, ਵੇਅਰ ਹਾਊਸਿਸ 'ਚ ਜਾਂਦਾ ਸਭ।
ਅੱਛਾ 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 ਅੱਛਾ।
ਨਹੀਂ ਨਹੀਂ, ਇਹ ਮੈਂ ਨਾ ਕੱਲ ਹੀ ਸੁਣ ਲਿਆ ਸਾਂ, ਮੈਂ ਧਿਆਨ ਨਹੀਂ ਦਿੱਤਾ।
ਹਾਂਜੀ
ਮੈਂ ਮੋਸਟਲੀ ਮੈਂ ਅਵੋਇਡ ਹੀ ਕਰ ਦਿੰਦਾ ਹੁੰਦਾ ਵੀ ਜਦੋਂ ਵੀ ਮੈਨੂੰ ਲੱਗੇ ਵੀ ਕੰਮ ਦੀ ਚੀਜ਼ ਨਹੀਂ ਹੈ ਕਿੱਦਾਂ ਹਨਾ।
ਹਾਂਜੀ ਹਾਂਜੀ ਹਾਂਜੀ
ਉਹ ਕਿਸੇ ਆਪਣੇ ਟੈਕਸੀ ਵਾਲਾ ਸੀਗਾ, ਉਹ ਕਹਿਣ ਡੇ ਵੀ ਗੌਰਮੈਂਟ ਕਾਲੇ ਕਾਨੂੰਨ ਲੈ ਲਈ ਲੈ ਆਈ ਸਾਡੇ ਲਈ ਇਦਾਂ ਦਾ ਬਲਾ ਬਲਾ ਕਰਕੇ ਵੀ ਹਨਾ, ਵੀ ਜੇ ਕੁਝ ਹੋ ਜੇ ਤਾਂ ਕੀ ਬਣੂਗਾ ਕੀ ਨਹੀਂ ਹੋਊਗਾ।
ਹੂੰ ਹਾਂਜੀ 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 ਹੂੰ ਆ ਬਾਈ ਹੋਣੀ ਕੈਨੇਡਾ ਤੋਂ ਆਏ ਨੇ, ਆਪਣੇ ਨਾਲ ਗਏ ਸੀਗੇ ਕਰਤਾਰਪੁਰ ਸਾਹਿਬ।
ਤੇ ਮੈਂ ਚੱਲ ਛੱਡ, ਕੀ ਵੇਖਣਾ।
ਹੈਲੋ ਕਰ ਦੋ।
ਸਤਿ ਸ਼੍ਰੀ ਅਕਾਲ ਜੀ।
ਇਧਰੋਂ ਦਿਖਾਓ, ਇਹਨਾਂ ਦਾ ਫੇਸ ਤਾਂ ਦਿਖ ਨਹੀਂ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਬਾਬਾ ਜੀ ਨੇ ਸੁਣ ਲਈ ਮੇਰੀ। ਮੈਂ ਅ, ਇਹ ਗੱਲ ਕਰਦੀ ਪਈ ਸੀਗੀ ਕਿ ਅਮ, ਅੱਜ ਅਸੀਂ ਅ, ਮਤਲਬ ਇਸ ਵਾਰ ਅਸੀਂ ਆਂਦੇ ਹੋਏ ਜੋ ਅਸੀਂ ਸ਼ਡਿਊਲ ਬਣਾਇਆ ਸੀਗਾ, ਬਿਲਕੁਲ ਉਸ ਤੋਂ ਆਪੋਜ਼ਿਟ ਹੋ ਗਿਆ। ਅਸੀਂ ਸੋਚਿਆ ਸੀ ਇੱਦਾਂ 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 ਕਰਕੇ ਜਾਵਾਂਗੇ, ਟ੍ਰੇਨ ਜਾਵਾਂਗੇ ਇੱਦਾਂ, ਬਟ ਹੁਣ ਆਂਦੇ ਹੋਏ ਹੋਰ ਵੀ ਹੋ ਗਿਆ ਕਿ ਸਾਨੂੰ ਉੱਥੋਂ ਜਦੋਂ ਅਸੀਂ ਨਿਕਲੇ ਤਾਂ ਸਾਨੂੰ ਕੋਈ ਵਾਹੀਕਲ ਵੀ ਨਹੀਂ ਮਿਲਿਆ। ਮੈਂ ਬਾਬਾ ਜੀ ਅੱਗੇ ਅਰਦਾਸ ਕਰੀ, ਬਾਬਾ ਜੀ ਸਿਫਾਰਸ਼ ਲਾਈ, ਬਾਬਾ ਜੀ ਕੋਈ ਕੋਈ ਸਾਨੂੰ ਲਿਫਟ ਹੀ ਮਿਲ ਜਾਏ ਤਾਂ ਵੀ ਚੱਲ ਜਾਏਗਾ। ਤੇ ਫਿਰ ਅਸੀਂ ਸੋਚਿਆ ਕਿ ਚਲੋ ਉੱਥੇ ਅ, ਕੀ- ਅ, ਅ, ਆਪਣਾ ਨਹੀਂ ਨਹੀਂ ਉਹ ਕਿੱਥੇ ਐ ਰੁਕੇ, ਬੈਗ ਕਿੱਥੇ ਰੱਖਿਆ ਸੀ?
ਫਸਟ ਬੈਰੀਕੇਡਿੰਗ ਨੇ ਖੜ ਕੇ ਜਾ ਕੇ
ਭੁੱਲ ਗਈ ਮੈਂ ਸੱਚੀ।
ਗੁਰਦੁਆਰਾ ਸਾਹਿਬ, ਡੇਰਾ ਡੇਰਾ ਬਾਬਾ ਬਾਬਾ ਨਾਨਕ।
ਕਿਹੜੇ ਗੁਰਦੁਆਰਾ, ਨਾਮ ਤਾਂ ਦੱਸੋ। ਡੇਰਾ ਬਾਬਾ ਨਾਨਕ। ਉੱਥੇ ਅਸੀਂ ਬੈਗ ਰੱਖਿਆ ਸੀਗਾ ਨਾ ਆਪਣਾ, ਮੱਥਾ ਟੇਕਿਆ ਸੀਗਾ ਅਸੀਂ ਜਦੋਂ ਉਰੇ ਪਹੁੰਚੇ ਸੀਗੇ। ਤਾਂ ਉਸ ਟਾਈਮ ਅਸੀਂ ਇਹ ਸੋਚਿਆ ਸੀਗਾ ਕਿ ਅ, ਅਸੀਂ ਉੱਥੋਂ ਆਟੋ ਬੁਲਾ ਲਾਂਗੇ ਦੁਬਾਰਾ, ਬਟ ਸਾਨੂੰ ਬੱਸ ਲੈ ਲਾਂਗੇ।
ਤੇ ਉਸ ਤੇ ਉਸ ਤੋਂ ਬਾਅਦ ਬੱਸ ਲੈ ਲਾਂਗੇ amritsar ਦੀ।
ਬਟ ਫਿਰ
ਫਿਰ ਬਾਈ ਹੋਣੀ ਮਿਲ ਗਏ, ਇਹਨਾਂ ਨਾਲ ਆਪਾਂ ਫਿਰ ਅਰਦਾਸ ਮਿੰਟ ਮਿੰਟ 'ਚ ਪੂਰੀ ਹੋ ਗਈ।
ਫਿਰ ਪ੍ਰੀਤ ਨੇ ਮਾਰੀ ਅਰਦਾਸ ਤੇ ਬਾਬਾ ਜੀ ਨੇ ਨੇੜੇ ਹੋ ਕੇ ਸੁਣ ਲਈ। ਤੇ ਅਸੀਂ ਉੱਥੇ ਮਤਲਬ ਇਕੱਠੇ ਹੀ ਮੱਥਾ ਟੇਕਿਆ ਸੀਗਾ ਸਾਰਿਆਂ ਨੇ। ਤਾਂ ਫਿਰ ਇਹ ਇਹਨਾਂ ਨੇ ਵੀ amritsar ਜਾਣਾ।
ਇਹਨਾਂ ਨੇ ਵੀ ਅੰਮ੍ਰਿ- ਇਹਨਾਂ ਨੇ ਵੀ amritsar ਜਾਣਾ ਸੀਗਾ ਔਰ ਆਪਾਂ ਵੀ amritsar ਜਾਣਾ ਸੀ, ਸੋ ਇਹਨਾਂ ਨੇ ਸਾਨੂੰ ਲਿਫਟ ਦਿੱਤੀ।
ਹੁਣ ਆਪਾਂ amritsar ਤੱਕ ਇਕੱਠੇ ਜਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ। ਅੱਜ ਵੈਸੇ ਹੜਤਾਲ ਵੀ ਹੈਗੀ,
ਫਿਰ ਇੱਕ ਫਿਰ ਫਿਰ ਇੱਕ ਫਿਰ ਇੱਕ ਹੋਰ ਹੋਰ ਅਰਦਾਸ ਲਾ ਲਾਂਗੇ।
ਫਿਰ ਇੱਕ ਹੋਰ ਅਰਦਾਸ ਲਾ ਦਾਂਗੇ। ਅਰਦਾਸ ਤੇ ਸੁਣ ਹੀ ਰਹੇ ਨੇ ਬਾਬਾ ਜੀ।
ਬਿਲਕੁਲ ਬਿਲਕੁਲ।
ਗੁੱਡੂ। ਤੇ ਫਿਰ ਆਪਾਂ ਦੇਖਦੇ ਹਾਂ। ਵੈਸੇ ਅੱਜ ਜ਼ਰੂਰ, ਅੱਜ ਸੋਚਿਆ ਹੋਇਆ ਕਿ ਜਾਣਾ ਹੈ ਘਰੇ ਪੱਕੀ।
ਬਾਕੀ ਰੱਬ ਹਾਂ, ਬਾਕੀ ਰੱਬ ਰਾਖਾ। ਦੇਖਦੇ ਹਾਂ, ਜਿਵੇਂ ਰੱਬ ਨੂੰ ਮਨਜ਼ੂਰ, ਉਸੇ ਦੇ ਭਾਣਾ ਮੰਨਣ ਨੂੰ ਤਿਆਰ।
ਦੇਖਦੇ ਹਾਂ।
ਜੇ ਰਹਿਣਾ ਹੋਇਆ ਰਹਿ ਲਾਂਗੇ, ਅੱਧੇ ਰਸਤੇ ਜਾਣਾ ਅੱਧੇ ਰਸਤੇ ਵਗ ਜਾਂਗੇ, ਵੀ ਆਪਣੇ ਰਿਸ਼ਤੇਦਾਰੀਆਂ ਵੀ ਬਹੁਤ ਨੇ।
ਹਾਂਜੀ,
ਖੰਨੇ ਤੱਕ ਖੰਨੇ ਤੱਕ ਵਗੇ ਤਾਂ ਭੂਆ ਕੋਲ ਰਹਿ ਲਾਂਗੇ।
ਹਾਂ, ਸਹੀ ਬਾਤ ਹੈ, ਸਹੀ ਬਾਤ, ਸਹੀ ਬਾਤ ਹੈ।
ਸਹੀ ਬਾਤ ਹੈ।
ਹੋਰ
ਬਸ ਚਲੋ ਹੁਣ amritsar ਬਾਈਪਾਸ ਤੇ ਜਾ ਕੇ ਮਿਲਦੇ ਹਾਂ, ਦੱਸਾਂਗੇ ਵੀ ਕੀ ਬਣਿਆ। ਓਕੇ, ਸਸਪੈਂਸ ਬਣਾ ਦਾਂ, ਵੈਬ ਸੀਰੀਜ਼ ਬਣਾ ਲਈਏ ਇਹਨੂੰ।
ਠੀਕ ਹੈ।